ਹੈਲੋ ਹੈਲੋ ਵੀਰ, ਗੱਲ ਸੁਣੀ ਮੇਰੀ ਇੱਕ ਮਿੰਟ।
ਹਾਂਜੀ ਭਾਜੀ।
ਠੀਕ ਹੈ ਵੀਰੇ, ਚੜ੍ਹਦੀ ਕਲਾ। ਇਹ ਕੀ ਵੇਚਦਾ ਬਾਊ?
ਇਹ ਬਾਬਾ ਜੀ ਸਬਜ਼ੀ ਆ ਭਾਜੀ, ਸਬਜ਼ੀ ਆ ਭਾਜੀ।
ਹੈਂ? ਤੇ ਇਤਨਾ ਹੀ ਵੇਚਦਾ ਮਹਾਰਾਜ?
ਇਦਾਂ ਹੀ ਭਾਜੀ ਵੇਚਦੇ ਜੀ।
ਇੱਕ ਮਿੰਟ ਜਾ, ਇੱਕ ਮਿੰਟ ਜਾ।
ਆ ਖਾ ਭਾਜੀ ਮਾਰ।
ਕੋਈ ਨਹੀਂ, ਕੋਈ ਨਹੀਂ। ਇਹ ਫਿਰ ਕਿਤਨਾ ਕਰਦਾ ਹੁੰਦਾ?
ਆ
ਲਿਆ ਆ ਧਰ ਦੇ ਸਾਈਡ ਤੇ, ਸਾਈਡ ਤੇ ਰੱਖ।
ਇਹ ਇਦਾਂ ਫਿਰ ਫਿਰ ਕੇ ਵੇਚੀ ਦੀ ਆ ਤੇ
ਧੰਨ ਗੁਰੂ ਰਾਮਦਾਸ। ਨਹੀਂ ਤੇ ਇਤਨਾ ਫਿਰ ਸਿਰ ਤੇ ਭਾਰ ਕਿ ਚੱਕਦਾ ਆਪਣੇ?
ਸਿਰ ਤੇ ਭਾਜੀ ਇਦਾਂ ਚੁੱਕ ਕੇ ਤੇ ਜੇ ਕਿਤੇ ਉਹ ਉੱਥੇ ਰੱਖ ਲਈ ਉੱਥੇ ਦਸ ਮਿੰਟ ਵੇਚ ਲਈ, ਦਸ ਪੰਦਰਾਂ ਮਿੰਟ ਇਦਾਂ ਗਾਂਹ ਚਲੇ ਗਏ।
ਹਾਂ। ਅੱਛਾ ਅੱਛਾ। ਕਿੰਨੇ ਪੈਸੇ ਕਮਾਏ ਸਵੇਰ ਦੇ?
ਸਵੇਰ ਦੇ ਹਾਲੇ ਤਾਂ ਹੁਣ ਘਰੋਂ ਹੀ ਆਏ, ਰਾਤ ਹੀ ਬਚੀ ਆ ਤੇ ਹਾਲੇ ਇਹ
ਘਰੋਂ ਆਏ ਆ। ਤੇ ਭਾਰ ਨਹੀਂ ਪੈਂਦਾ ਸਿਰ ਤੇ ਫਿਰ?
ਭਾਰਤ ਬਹੁਤ ਭਾਜੀ ਪੈਂਦਾ, ਵਾਲ ਉੱਡ ਗਏ ਇਹਦੇ ਸਿਰ ਤੇ, ਵਾਲ ਹੀ ਉੱਡ ਗਏ ਤਾਂ
ਪੈਂਦਾ। ਅੱਛਾ, ਵਾਲ ਹੀ ਵਾਲ ਉੱਡ ਗਿਆ। ਤੇ ਯਾਰ ਕੋਈ ਰੇਹੜੀ ਵਗੈਰਾ ਕਰਨੀ ਲੈਣੀ?
ਰੇਹੜੀ ਵਗੈਰਾ ਬ- ਭਾਜੀ ਪੈਸਾ ਨਹੀਂ ਹੈਗਾ ਇਹਨਾਂ ਕੋਲ ਤੇ
ਅੱਛਾ।
ਪੈਸੇ ਟਕੇ ਨਾ ਹੀ ਆ ਕੋਈ ਭੈਣ ਭਰਾ।
ਕਿੰਨੇ ਦੀ ਆਂਦੀ ਹੈ ਰੇਹੜੀ, ਪਤਾ ਤੈਨੂੰ?
ਰੇਹੜੀ ਬਾਰੇ ਤਾਂ ਨਹੀਂ ਪਤਾ, ਕੋਈ ਹੋਊਗੀ ਬਾਰਾਂ ਤੇਰਾਂ ਹਜ਼ਾਰ ਦੇ ਲਾਗੇ ਬੰਨੇ ਜੀ।
ਤੇਰਾਂ ਹਜ਼ਾਰ ਤੇ। ਜੇ ਉਹ ਤੈਨੂੰ ਮਿਲ ਜੇ ਤੇ ਤੇਰਾ ਕੰਮ ਸੌਖਾ ਹੋ ਜਾਊਗਾ ਹਨਾ।
ਫੇਰ ਤੇ ਭਾਜੀ ਬਹੁਤ ਵਧੀਆ ਹੋ ਸਕਦਾ ਨਾ।
ਹੂੰ। ਇੱਕ ਕੰਮ ਕਰ, ਇਹਨੂੰ ਮੜਾ ਚੁੱਕ ਕੇ ਮੇਰੇ ਸਿਰ ਤੇ ਰੱਖ ਮੜਾ ਜਿਹਾ, ਅਸੀਂ ਵੇਖਣਾ ਚਾਹੁੰਦੇ ਕਿੰਨਾ ਕੁ ਭਾਰ ਇਹਦਾ।
ਹਾਂਜੀ। ਇਹ ਤਾਂ ਬਾਬਾ ਜੀ ਵਜਨ ਬਥੇਰਾ, ਪਰ ਹੁਣ ਘਟ ਗਿਆ ਰਾਤ ਹੀ ਭਾਜੀ।
ਕੋਈ ਗੱਲ ਨਹੀਂ, ਦੇਖੀਏ ਮੜਾ ਚੱਕ ਜਰਾ ਮੜਾ ਹੱਥ ਹੱਥ ਪਾ ਕੇ ਨਾ ਇਹਨੂੰ ਮਾੜਾ ਜਿਹਾ ਮੇਰੇ ਮੇਰੇ ਸਿਰ ਤੇ ਰੱਖੀ ਜਰਾ।
ਇਹ ਤਾਂ ਭਾਜੀ ਉਹ ਦਿਮਾਗ ਏਦਾਂ ਹੱਥ ਰੱਖ ਲੈਂਦਾ ਸਿਰ ਤੇ, ਆਹ ਰੱਖ ਲਓ।
ਧੰਨ ਗੁਰੂ ਰਾਮ। ਕੋਈ ਨਹੀਂ, ਕੋਈ ਨਹੀਂ, ਨਹੀਂ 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 ਨਹੀਂ, ਰੱਖੋ ਰੱਖੋ ਰੱਖੋ, ਕੋਈ ਕੋਈ ਨਹੀਂ, ਰੱਖ। ਧੰਨ ਗੁਰੂ ਰਾਮਦਾਸ ਜੀ, ਵਾਹ ਜੀ ਵਾਹ। ਯਾਰ ਭਾਰਾ ਤਾਂ ਬੜਾ ਯਾਰ, ਰੱਖ ਦੇ ਦੇ।
ਇਹ ਵੇਖ ਗਈ ਆ ਜੀ ਹਲੇ ਭਾਜੀ, ਇਹ ਤਾਂ ਵੇਖ ਗਈ ਆ, ਇਹ ਤਾਂ ਭਰਿਆ ਹੁੰਦਾ ਨਾ।
ਧੰਨ ਗੁਰੂ ਰਾਮਦਾਸ। ਨਹੀਂ ਯਾਰ, ਇਹ ਤੇ ਭਾਰਾ ਹੀ ਬੜਾ ਤੇ
ਹਾਂਜੀ, ਆਹ ਸਪੀਕਰ ਫਿਰ ਚਲਾ ਲਈਦਾ, ਆਵਾਜ਼ ਦੇਣ ਦੀ ਲੋੜ ਨਹੀਂ, ਆਵਾਜ਼ ਨਹੀਂ ਨਾ
ਯਾਰ ਇੰਨਾ ਭਾਰਾ ਫਿਰ ਧੋਣ ਤੇ ਭਾਰ ਪੈਂਦਾ ਤੇਰੇ,
ਧੋਣ ਤੇ ਭਾਜੀ ਭਾਰ ਪੈਣਾ ਹੀ ਆ।
ਕਿਉਂਕਿ ਮੈਂ ਹੁਣ ਰੱਖਿਆ ਤੇ ਮੇਰੀ ਧੋਣ ਤੇ ਭਾਰ ਪੈਣ ਦਿਆ।
ਹਾਂਜੀ।
ਵਾਹਿਗੁਰੂ।
ਇਹ ਇਹਦੇ ਵਿੱਚ ਗੋਭੀ ਦੇ ਵਿੱਚ ਤੀਹ ਕਿਲੋ ਇੱਕ ਗੋਭੀ 'ਚ ਹੋ ਜਾਂਦੀ ਆ ਲਿਫਾਫੇ 'ਚ, ਇਹ ਕਈ ਵਾਰ ਦੋ ਦੋ ਵੀ ਰੱਖਣੇ ਪੈਂਦੇ ਆ।
ਹੂੰ। ਅੱਛਾ। ਤੇ ਇਸ ਤਰ੍ਹਾਂ ਹੀ ਮਤਲਬ ਤੂੰ ਗਲੀਆਂ 'ਚ ਘੁੰਮਦਾ ਵਾ?
ਇਦਾਂ ਗਲੀਆਂ 'ਚ ਇੱਦਾਂ ਹੀ ਆ। ਇੱਦਾਂ ਫਿਰ ਭਾਜੀ ਇਹਨੂੰ ਗਲੀਆਂ 'ਚ ਕਿਤੇ ਨਹੀਂ ਜੀ, ਰੇਹੜੀ ਵਾਸਤੇ ਨਹੀਂ ਹੈਗੀ।
ਵਾਹਿਗੁਰੂ। ਤੇ ਪੈਸੇ ਨਹੀਂ ਹੈਗੇ ਰੇਹੜੀ ਵਾਸਤੇ? ਇਹ ਸਾਡੇ ਸਿੱਖਾਂ ਦਾ ਹਾਲ ਆ। ਵਾਹਿ।
ਹੋਰ ਕੋਈ ਕੰਮ ਧੰਦਾ ਨਹੀਂ ਗਾ, ਨਾ ਕੋਈ ਹੁੰਦਾ ਹੀ ਆ। ਬਾਹਾਂ ਦੋਵੇਂ ਟੁੱਟੀਆਂ ਨਾ, ਆਹ ਆਹ ਟੁੱਟੀ ਦੋ ਥਾਵਾਂ ਤੋਂ, ਆਹ ਤਿੰਨਾਂ ਤੋਂ, ਇਹ ਨਾਖਾਂ ਦਾ ਕੰਮ ਕਰਦੇ ਹਾਂ।
ਅੱਛਾ। ਅੱਛਾ। ਹੂੰ। ਨਾਖਾਂ ਦਾ।
ਬਾਗ ਜਦੋਂ ਪੌੜੀ ਡਿੱਗ ਪਈ ਤਾਂ ਫਿਰ ਬਾਹਾਂ ਇਹੋ ਜਿਹੀ ਆ।
ਹੂੰ। ਹੂੰ। ਤੇ ਘਰ ਬਾਹਰ ਤੇਰਾ ਰਹੇ?
ਘਰ ਬਾਹਰ ਤੇ ਇਦਾਂ ਹੀ ਆ ਜੀ, ਪਿੰਡ 'ਚ ਹੀ ਆ ਤੇ ਘਰ ਬਾਹਰ ਰਹਿੰਦਾ ਜੀ ਗਰੀਬਾਂ ਦਾ।
ਹੂੰ। ਤੇ ਵੋ- ਬੱਚੇ ਵਗੈਰਾ ਤੇਰੇ?
ਬੱਚੇ ਨਹੀਂ ਨਾ ਕਿੱਦਾਂ ਘਰ ਦੇ ਪੂਰੇ ਹੋ ਗਏ ਸੀ ਤੇ ਬੱਚਾ ਨਹੀਂ ਹੈ ਕੋਈ।
ਅੱਛਾ ਅੱਛਾ ਅੱਛਾ।
ਮਾਂ ਬਾਪ ਵੀ ਛੋਟੇ ਹੁੰਦੇ ਦਾ ਪੂਰਾ ਹੋ ਗਿਆ।
ਅੱਛਾ, ਹੁਣ ਕੋਈ ਨਹੀਂਗਾ?
ਭਰਾ ਨਹੀਂ, ਭਰਾ ਹੀ ਇੱਕ ਦੋ ਵੀ ਪੂਰਾ ਹੋ ਗਿਆ।
ਅੱਛਾ, ਤੇ ਹੁਣ ਫਿਰ ਘਰ ਕੌਣ ਤੇਰੇ?
ਘਰੇ ਤਾਂ ਹਾਲੇ ਇਕੱਲੇ ਕਰੀ ਜਾਣੀ ਆ, ਹੁਣ ਕੋਈ ਨਾ ਕੋਈ ਮਾੜਾ ਚੰਗਾ ਬਣੂਗਾ, ਕੋਈ ਨਾ ਕੋਈ ਰੋਟੀ ਖਾਵਾਂਗੇ ਤੇ ਫੇਰ ਹੀ ਆ।
ਵਾਹਿਗੁਰੂ ਵਾਹਿਗੁਰੂ। ਹੂੰ।
ਧੰਨ ਗੁਰੂ ਰਾਮਦਾਸ। ਇੰਦਰੀ ਹੈਂ
ਹੁਣ ਤਾਂ ਫਿਰ ਭਾਜੀ ਪੀੜ ਹੋਣ ਡੇ ਪੈਂਦੀ ਹੈ, ਹੁਣ ਕੀ ਕਰ ਸਕਦੇ, ਹੋਰ ਕੋਈ ਕੰਮ ਵੀ ਨਹੀਂ ਹੈ।
ਹੂੰ ਹੂੰ
ਜੇ ਮਿਸਤਰੀ ਦਾ ਮਗਰ ਦਿਹਾੜੀ ਦਾ ਪਾ ਜਾਵਾਂਗੇ ਤਾਂ ਉਹ ਫਿਰ ਵਜਨ ਵਾਲਾ ਜਾਂ ਬਾਹਾਂ ਜਿਹੜੀਆਂ ਫਿਰ ਪੀੜ ਹੋਣ ਡੇ ਪੈਂਦੀ।
ਹੂੰ
ਅਵੇ ਆਪ ਸਿੱਧਾ ਕਰਾਂਗੇ ਨਾ ਫਿਰ ਪਤਾ ਲੱਗਦਾ ਫਿਰ।
ਅੱਛਾ, ਬਾਂਹ ਤੇਰੀ ਵਿੰਗੀ ਹੈ ਹਨਾ?
ਹਾਂਜੀ, ਆਹ ਤਿੰਨਾਂ ਥਾਵਾਂ ਤੋਂ ਟੁੱਟੀ ਸੀ, ਆਹ ਦੋਵਾਂ ਆਹ ਦੇਖੋ।
ਹੂੰ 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 ਅੱਛਾ, ਮਤਲਬ ਜੇ ਤੇਰਾ ਰੇਹੜੀ ਮਿਲ ਜੇ ਤੈਨੂੰ ਤੇਰਾ ਕੰਮ ਸੌਖਾ ਹੋ ਜਾਊਗਾ ਹਨਾ ਬਾਊ?
ਤੇ ਮਹਾਰਾਜ ਦੀ ਕਿਰਪਾ ਹੋ ਜੂਗੀ, ਇਹ ਗੁਰੂ ਰਾਮਦਾਸ ਦੀ ਜੀ।
ਹੂੰ ਤੈਨੂੰ ਵਿਸ਼ਵਾਸ ਹੈਗਾ ਗੁਰੂ ਰਾਮਦਾਸ ਪਾਤਸ਼ਾਹ ਤੇ ਕਿ ਨਹੀਂ?
ਮਹਾਰਾਜ ਉਹਦੀ ਨਗਰੀ 'ਚ ਉੱਤੇ ਵਿਸ਼ਵਾਸ ਤੇ ਹੈ ਹੀ ਆ, ਉਹਦੇ ਤੇ ਉਹਦੇ ਨਗਰੀ 'ਚ ਉਹਦੇ ਤੇ ਵਿਸ਼ਵਾਸ ਹੈ ਹੀ ਆ, ਕੋਈ ਨਾ ਕੋਈ ਆਪੇ ਉਹ ਕਰਨ ਵਾਲਾ ਮਾਲਕ ਗੁਰੂ ਰਾਮਦਾਸ ਭਾਈ।
ਹੈਂ ਹਾਂ ਹਾਂ ਬਸ ਸਮਝ ਲਾ ਕਿ ਅੱਜ ਮਾਲਕ ਨੇ ਕਿਰਪਾ ਕਰਤੀ ਆ। ਚੱਲ ਖਿਚਕਾ ਤੈਨੂੰ ਇਸ ਨਾਲ।
ਚੁਕਾ ਦੋ ਜੀ।
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਚੱਲ ਬਾਈ, ਹੁਣ ਤੂੰ ਨਾ ਪਹਿਲੇ ਘਰ ਜਾ ਬਾਊ, ਘਰ ਚੱਲ ਜਾ ਤੇ ਉੱਥੋਂ ਸਬ ਤੂੰ ਵਾਪਸ ਚੱਲ ਜਾ।
ਠੀਕ ਹੈ, ਕਰ ਜਾ ਇੱਥੋਂ ਫਿਰ ਮੈਂ ਹੋ ਜਾਣਾ ਭਾਜੀ ਵਾਪਸ ਫਿਰ।
ਅੱਜ ਤੈਨੂੰ ਰੇਹੜੀ ਦਿੰਨੇ ਆ, ਠੀਕ ਆ?
ਠੀਕ ਹੈ ਜੀ,
ਅੱਜ ਤੂੰ ਅੱਜ ਆ ਭਾਰ ਤੂੰ ਲਾ ਦੇਣਾ ਧੋਣ ਤੋਂ, ਠੀਕ ਆ ਮੇਰਾ ਭਰਾ?
ਠੀਕ ਹੈ,
ਤੂੰ ਅੱਜ ਜਾ, ਘਰ ਜਾ ਹੁਣ, ਤੇ ਉੱਥੇ ਮੇਰੇ ਡੇਢ ਵਜੇ ਤੱਕ ਆ ਜਾ।
ਠੀਕ ਠੀਕ ਹੈ ਜੀ, ਹਾਂਜੀ
ਰਾਹੁਲ, ਕਿੰਨਾ ਹੋਇਆ ਟਾਈਮ ਬਾਊ? ਇੱਕ ਵਜੇ ਨਾ, ਅੱਧੇ ਘੰਟੇ 'ਚ ਉੱਥੇ ਤੂੰ ਪਹੁੰਚ, ਕਈਆਂ ਵਾਲਾ ਮੋੜ, ਬਸ ਪਹੁੰਚ ਉੱਥੇ, ਮੈਂ ਬਸ ਆ ਗਿਆ।
ਠੀਕ। ਨਾਈਆਂ ਵਾਲਾ ਮੋੜ, ਹਾਂਜੀ ਠੀਕ ਹੈ, ਠੀਕ ਹੈ, ਠੀਕ
ਠੀਕ ਹੈ ਰਾਜੇ? ਧੰਨ ਗੁਰੂ ਰਾਮਦਾਸ ਜੀ, ਵਾਹਿਗੁਰੂ ਵਾਹਿਗੁਰੂ।
ਤੁਹਾਡੇ ਨਾਲ ਰੇਟ ਕਰ ਲੈਣਾ ਰਕਸ਼ਾ ਜਿਹਾ। ਠੀਕ ਹੈ, ਹਾਂਜੀ।
ਹਾਂ, ਧੰਨ ਗੁਰੂ ਰਾਮਦਾਸ।
ਪੈਸੇ ਵੀ ਚਾਹੀਦੇ ਨੇ ਰਸ਼ਕੇ ਜੋਗੇ।
ਕੋਈ ਨਹੀਂ, ਮੈਂ ਉੱਥੇ ਮੈਂ ਆ ਰਿਹਾ, ਮੈਂ ਉੱਥੇ ਆ ਰਿਹਾ, ਪਹੁੰਚੋਗੇ ਪੈਸੇ।
ਠੀਕ ਹੈ ਜੀ, ਸੌ ਡੇਢ ਸੌ ਰੁਪਈਆ। ਹਾਂਜੀ ਠੀਕ ਹੈ ਜੀ, ਠੀਕ।
ਕੋਈ ਨਹੀਂ, ਮੈਂ ਦੇ ਦੂੰਗਾ, ਤੂੰ ਉੱਥੇ ਪਹੁੰਚ, ਮੈਂ ਆ ਗਿਆ ਉੱਥੇ ਜਾ, ਕੋਈ ਮੈਨੂੰ ਕਰਦੀ ਫੋਨ। ਧੰਨ ਗੁਰੂ ਰਾਮਦਾਸ, ਬੜਾ ਔਖਾ ਜੀ। ਸੋ ਇਹੋ ਜਿਹੇ ਹਾਲਾਤ ਆ ਸਾਡੇ ਪੰਜਾਬੀਆਂ ਦੇ। ਆਹ ਗੁਰਸਿੱਖ ਆ ਜੀ, ਸਿਰ ਦੇ ਉੱਤੇ ਘੱਟੋ ਘੱਟ ਮੇਰੇ ਖਿਆਲ ਨਾਲ ਪੰਜਾਹ ਕਿਲੋ ਭਾਰ ਹੋਣਾ, ਪੰਜਾਹ ਨਹੀਂ ਤਾਂ ਤੀਹ ਕਿਲੋ ਭਾਰ ਹੋਣਾ ਵੀਰ ਦੇ। ਤੇ ਮੈਂ ਆਪਣੇ ਸਿਰ ਤੇ ਰੱਖ ਕੇ ਅਹਿਸਾਸ ਕੀਤਾ ਕਿ ਸਤਿਗੁਰੂ ਤੇਰੇ ਸਿੱਖ ਕਿੰਨੀ ਮਿਹਨਤ ਕਰਦੇ ਆ, ਤੇ ਸੇਵਾ ਵੀ ਤਾਂ ਹੀ ਹੁੰਦੀ ਜਦ ਤੱਕ ਤੁਸੀਂ ਇਹ ਅਹਿਸਾਸ ਨਹੀਂ ਕਰੋਗੇ ਕਿ ਕਿਸ ਹਾਲਾਤ 'ਚ ਬੰਦਾ ਗੁਜ਼ਰਿਆ, ਤੁਸੀਂ ਉਹ ਸਮਝ ਨਹੀਂ ਸਕਦੇ। ਸੋ ਗੁਰਸਿੱਖੋ, ਜ਼ਰੂਰ ਕਰਿਆ ਕਰੋ ਆਪਣੇ ਭਰਾਵਾਂ ਦੀ ਮਦਦ ਜਿੰਨੀ ਹੋ ਸਕੇ। ਕਿਸੇ ਨੇ ਸਾਡੀ ਮਦਦ ਨਹੀਂ ਕਰਨੀ, ਸਾਨੂੰ ਆਪਣੇ ਭਰਾਵਾਂ ਦੀ ਆਪ ਹੀ ਬਾਂਹ ਫੜਨੀ ਪੈਣੀ ਹੈ। ਸੋ ਚੱਲਦੇ ਹਾਂ ਜੀ, ਇਹਨੂੰ ਰੇਹੜੀ ਲੈ ਕੇ ਦਿੰਦੇ ਹਾਂ। ਠੀਕ ਆ ਰੇਹੜੀ?
ਹਾਂਜੀ ਠੀਕ ਹੈ ਬਾਬਾ, ਹਾਂਜੀ
ਠੀਕ ਆ? ਪਿੱਛੇ ਵੇਖ ਕੇ ਨਹੀਂ ਤੇਰਾ ਹੁਣ ਹੋ ਜਾਊਗਾ ਸੌਖਾ ਹੋ ਜਾਊਗਾ ਵੀਰੇ।
ਪੂਰਾ ਸੌਖਾ ਜੀ ਬਾਬਾ ਜੀ, ਪੂਰਾ ਮਹਾਰਾਜ ਦੀ ਕਿਰਪਾ ਹੋ ਗਈ ਪੂਰੀ ਗੁਰੂ ਰਾਮਦਾਸ।
ਹੈਂ, ਹੁਣ ਤਾਂ ਨਹੀਂ ਭਾਰ ਭੂਰ ਸਿਰ ਤੇ ਪਊਗਾ।
ਨਾ ਜੀ ਹੁਣ ਤੇ ਪਊਗਾ, ਮੈਂ ਨਾ ਕੇਸਾਂ ਦੀ ਡੰਡ ਲਈ ਦੀ ਜਾਂਦੀ ਸੀ।
ਹੈਂ,
ਹਾਂ ਨਹੀਂ ਹੁਣ ਤਾਂ ਗੁਰੂ ਮਹਾਰਾਜ ਦੀ ਕਿਰਪਾ, ਹਾਂ ਗੁਰੂ ਸਾਹਿਬ ਦੀ ਕਿਰਪਾ
ਕਿਰਪਾ ਗੁਰੂ ਸਾਹਿਬ ਦੀ ਆ। ਹੁਣ ਤਾਂ ਵਾਹਵਾ ਘੁੰਮ ਫਿਰ ਲਏਗਾ ਗਲੀਆਂ ਗੁਲੀਆਂ 'ਚ।
ਬਹੁਤ ਜ਼ਿਆਦੀਆਂ ਗਲੀਆਂ ਗਲੀਆਂ ਘੁਮਾਂਗੇ ਜੀ।
ਹੈਂ, ਪਹਿਲੇ ਕਿੰਨਾ ਕੁ ਮਤਲਬ ਹੁੰਦਾ ਸੀ, ਮਤਲਬ ਕਿੰਨੀ ਕੁ ਘੁੰਮਦਾ ਹੁੰਦਾ ਸੀ ਪਹਿਲੇ?
ਹੁਣ ਤਾਂ ਸੋਖ ਦੀ ਰੋਟੀ ਪਹਿਲਾਂ ਤਾਂ ਕੋਈ ਵੀ ਨਹੀਂ ਹੁਣ ਆਮਦਨ ਕੋਈ ਵੀ ਨਹੀਂ, ਸਾਰੀ ਵੱਧ ਤੋਂ ਵੱਧ ਉੱਤੇ ਵੀਹ ਤੀਹ ਕਿਲੋ ਗੋਭੀ ਸਿਰ ਤੇ ਰੱਖੀ ਜਾਂਦੀ ਸਬਜ਼ੀ, ਤੇ ਇੰਨੀ ਕੁ ਵਿਕਦੀ ਕੁਝ ਖਰਾਬ ਖਰੂਬ ਹੋ ਜਾਂਦੀ ਆ।
ਵਿਕਦੀ ਸੀ। ਹੂੰ ਹੂੰ
ਤੇ ਫਿਰ ਕੇ ਤੁਹਾਨੂੰ ਪਤਾ ਬਾਬਾ ਜੀ ਕਦੀ ਇੱਥੇ ਖਲੋ ਗਏ, ਇੱਥੇ ਹੁਣ ਇਹਨੂੰ ਜਿੱਦਾਂ ਮਰਜ਼ੀ ਗਲੀਆਂ 'ਚ ਚੱਲਦਾ ਫਿਰ।
ਗਲੀਆਂ 'ਚ ਘੁਮਾਏਗਾ।
ਹਾਂਜੀ ਹਾਂਜੀ
ਹੈਂ, ਇਹ ਤੇ ਹੁਣ ਤੇਰਾ ਕਹਿ ਲਓ ਕਾਰ ਵਾਲਾ ਸਿਸਟਮ ਹੀ ਹੋ ਗਿਆ,
ਇਹ ਕਾਰ ਵਾਲਾ ਸਿਸਟਮ ਵੀ ਹੋ ਗਿਆ ਜੀ, ਇਹ ਕਾਰ ਹੀ ਆ ਜੀ ਮੇਰੇ ਲਈ।
ਕਾਰ ਹੀ ਆ।
ਹਾਂਜੀ ਇਹ ਕਾਰ ਹੀ ਆ, ਇਹਦਾ ਹੁਣ ਇਹਦਾ ਕੋਈ ਧੜਕੂ ਨਹੀਂ ਗਾ, ਇਹਨੂੰ ਦੂਰ ਨੇੜੇ ਵੀ ਲਿਜਾ ਸਕਦੇ ਆ, ਸੌਦਾ ਵੀ ਵੱਧ ਰੱਖਿਆ ਜਾਣਾ।
ਹੂੰ ਹਾਂ, ਕੇ ਪਿੰਡ ਹੂੰ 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 ਹੂੰ।
ਚਲੋ ਗੁਰੂ ਸਾਹਿਬ ਨੇ ਕਿਰਪਾ ਕਰਤੀ ਹੈ ਹਨਾ।
ਗੁਰੂ ਸਾਹਿਬ ਨੇ ਕੀਤੀ ਜੀ, ਗੁਰੂ ਰਾਮਦਾਸ ਪੂਰੇ ਜੀ ਪੂਰੇ।
ਖੁਸ਼ ਹੋਣਾ ਤੂੰ? ਅੱਜ ਸੋਚਿਆ ਹੀ ਸਿਰ ਤੇ ਟੋਕਰੀ ਚੁੱਕ ਕੇ ਜਾਣਾ ਤੇ ਆ ਰੇਹੜੀ ਮਿਲ ਜਾਣੀ।
ਨਹੀਂ ਸੋਚਿਆ ਨਹੀਂ, ਨਹੀਂ ਜੀ, ਇਹ ਤੇ ਸੋਚਿਆ ਨਹੀਂ, ਉਹ ਤੇ ਮਾਲਕ ਹੀ ਆਪ ਹੀ ਸੋਚਦਾ ਜੀ ਉਹ ਪਰਮੇਸ਼ਰ। ਸਬਜ਼ੀ ਦੇ ਕੋਈ ਪੈਸਾ ਨਹੀਂ ਬੰਦਾ, ਨਾ ਕੋਈ ਕੰਮ ਧੰਦਾ ਸਿਰ ਤੇ, ਤੁਹਾਨੂੰ ਪਤਾ ਕਿੰਨੀ ਗੱਲ।
ਹੂੰ। ਹੁਣ ਤੇਰੇ ਬਚਣਗੇ ਪੈਸੇ ਕਿ ਨਹੀਂ?
ਹਾਂਜੀ, ਹੁਣ ਤੇ ਮਾਲਕ ਬਚਾਉ ਬਚਣਗੇ, ਹੁਣ ਸਬਜ਼ੀ ਵੱਧ ਪਾਵਾਂਗੇ ਸਾਰਾ ਕੁਝ ਜੀ।
ਬਚਣਗੇ ਪੈਸੇ ਹੁਣ? ਹਾਂ, ਸਬਜ਼ੀ ਵੱਧ ਪਏਗੀ।
ਲਈ ਨਹੀਂ ਗਏ ਇੰਨੀ ਜੋਗਾ ਸਬਜ਼ੀ ਸਿਰ ਤੇ ਇੰਨਾ ਤੁਹਾਨੂੰ ਦੱਸਿਆ ਨਹੀਂ ਜੀ।
ਕੀ?
ਇੱਕ ਤੇ ਕੋਈ ਭੈਣ ਭਰਾ ਵੀ ਤੁਹਾਨੂੰ ਪਤਾ ਆਪੋ ਆਪਣੀ ਭੈਣ ਹੀ ਭੈਣ ਹੈਗੀ ਆ, ਤੇ ਉਹਨਾਂ ਦਾ ਵੀ ਤੁਹਾਨੂੰ ਪਤਾ ਆਦਮੀ ਨਹੀਂ ਸਿਰ ਤੇ, ਉਹ ਵੀ ਆਪਦਾ ਆਪ ਹੀ ਸਾਰਦੇ ਆ।
ਹੂੰ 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 ਚੱਲ ਅੱਜ ਖੁਸ਼ ਹੈ ਪੂਰਾ ਪ੍ਰੋਪਰ?
ਤੇ ਇਦਾਂ ਹੀ ਫਿਰ ਨਹੀਂ ਔਖਾ ਹੀ ਹੈ। ਪੂਰੇ ਪੂਰੇ ਖੁਸ਼ ਜੀ।
ਚਲੋ ਫਿਰ ਆਪਾਂ ਕਹਿ ਦਈਏ ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।
ਠੀਕ ਹੈ, ਤੇਰੀ ਸੇਵਾ ਗੁਰੂ ਰਾਮਦਾਸ ਪਾਤਸ਼ਾਹ ਦੇ ਹੁਕਮਾਂ 'ਚ ਹੋਈ ਹੈ।
ਰਾਮ ਉਹਨਾਂ ਦੇ
ਤੇ ਕੰਮ ਕਰ, ਨਸ਼ਾ ਕੋਈ ਨਹੀਂ ਕਰਨਾ ਤੂੰ,
ਠੀਕ ਹੈ, ਅਸੀਂ ਕੋਈ ਤੇਰੀ ਸੇਵਾ ਨਹੀਂ ਕੀਤੀ। ਠੀਕ ਹੈ, ਹਾਂ,
ਨਹੀਂ ਜੀ, ਨਸ਼ੇ ਵਾਲੇ ਤਾਂ ਬਾਬਾ
ਤੇ ਕਮਾਈ
ਕੰਮ ਕਰਨਾ।
ਜੀ ਆਪਾਂ
ਕਰ, ਆਪਣੇ ਕੋਲ ਪੈਸੇ ਜੋੜ
ਹਾਂ ਬਿਲਕੁਲ
ਨਸ਼ਾ ਤਾਂ ਬਾਬਾ ਜੀ ਸਾਨੂੰ ਇੱਕ ਸ਼ਰਾਬ ਤੱਕ ਵੀ ਨਹੀਂ ਗਾ।
ਤੇ ਆ ਕੰਮ ਨੂੰ ਕਰਕੇ ਦਿਖਾ।
ਬਿਲਕੁਲ,
ਤੈਨੂੰ ਬਾਬਾ ਜੀ ਨੇ ਰਾਹ 'ਚ ਵੇਖਣਾ ਤੇ ਤੂੰ
ਨਸ਼ੇ ਵਾਲੇ ਬੰਦੇ ਦਾ ਪਤਾ ਲੱਗ
ਹਾਂ,
ਮਾਲ
ਵੇਖਣਗੇ ਬਾਬਾ।
ਕਮਾਈ ਕਰ, ਜੇ ਤੈਨੂੰ ਕੀ ਤੇਰੇ ਵਰਗਾ ਕੋਈ ਲੋੜਵੰਦ ਮਿਲਦਾ ਨਾ,
ਹਾਂਜੀ
ਆ।
ਉਹਦੀ ਵੀ ਬਾਂਹ ਫੜ। ਠੀਕ ਆ, ਅਸੀਂ ਆਪਣੇ ਭਰਾਵਾਂ ਦੀ ਬਾਂਹ ਫੜੀਏ।
ਠੀਕ, ਹਾਂਜੀ ਹਾਂਜੀ, ਫੜਾਂਗੇ ਜੀ।
ਠੀਕ ਆ, ਖੁਸ਼ ਹੋ ਨਾ?
ਹੈਂ ਖੁਸ਼ ਜੀ।
ਚੱਲ ਲੈ ਜਾ ਹੁਣ ਤੂੰ ਰੇਹੜੀ ਲੈ ਜਾ, ਲੈ ਜਾ ਮੇਰਾ ਭਰਾ, ਤੇ ਕੰਮ ਕਰੀ ਹੁਣ। ਠੀਕ ਹੈ, ਲੈ ਜਾ ਲੈ ਜਾ, ਕੋਈ ਨਹੀਂ। ਧੰਨ ਗੁਰੂ ਰਾਮਦਾਸ ਜੀ। ਸੋ ਵੀਰ ਨੂੰ ਰੇਹੜੀ ਲਿਆਤੀ ਹੈ ਜੀ। ਸਿਰ ਦੇ ਉੱਤੇ ਭਾਰ ਚੁੱਕਦਾ ਸੀ ਤੇ ਅੱਜ ਭਾਰ ਹਲਕਾ ਹੋ ਗਿਆ। ਧਿਆਨ ਨਾਲ ਜਾਈ, ਧਿਆਨ ਨਾਲ ਜਾਈ, ਠੀਕ ਹੈ, ਧਿਆਨ ਨਾਲ ਜਾਈ। ਖੁਸ਼ ਹੈ ਨਾ? ਓਕੇ, ਸੋ ਖੁਸ਼ ਹੈਗਾ ਜੀ ਵੀਰ। ਧੰਨ ਗੁਰੂ ਰਾਮਦਾਸ ਜੀ।